ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਤੁਹਾਡੇ ਨਾਲ ਇੱਕ ਹੋਰ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਇਹ ਸੱਚੀ ਘਟਨਾ ਸੁਣ ਕੇ ਤੁਸੀਂ ਜ਼ਰੂਰ ਹੈਰਾਨ ਰਹਿ ਜਾਓਗੇ ਕਿ ਪਹਿਲਾਂ ਅਸੀਂ ਸੋਚਦੇ ਹੁੰਦੇ ਹਾਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਜਦੋਂ ਮੈਚਿਓਰ ਹੋ ਜਾਣਗੇ, ਵੱਡੇ ਹੋ ਜਾਣਗੇ, ਤਾਂ ਸ਼ਾਇਦ ਉਹ ਸਮਝਦਾਰ ਹੋ ਜਾਣਗੇ। ਪਰ ਕਈ ਵਾਰ ਸਾਡੇ ਵਧੀਆ ਲਾਇਕ ਨਿਕਲੇ ਬੱਚੇ ਇੱਕ ਜ਼ਿੰਦਗੀ ਦੇ ਕਿਸੇ ਪੜਾਅ 'ਤੇ ਜਾ ਕੇ ਇਹੋ ਜਿਹੀ ਗਲਤੀ ਕਰਦੇ ਆ, ਜਿਹਦੇ ਨਾਲ ਉਹ ਕਦੇ-ਕਦੇ ਆਪਣੀ ਜਾਨ ਤੋਂ ਵੀ ਹੱਥ ਧੋ ਦਿੰਦੇ ਆ। ਆਪਣੀ ਅੱਜ ਦੀ ਕਹਾਣੀ ਹਰਿਆਣਾ ਦੀ ਇੱਕ ਕੁੜੀ ਦੀ ਕਹਾਣੀ ਆ। ਹਰਿਆਣਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ, ਪਰਿਵਾਰ ਦੇ ਵਿੱਚ ਇੱਕ ਕੁੜੀ ਜਨਮ ਲੈਂਦੀ ਆ। ਜਦੋਂ ਕੁੜੀ ਦਾ ਜਨਮ ਹੋਇਆ ਤਾਂ ਪਰਿਵਾਰ ਵਾਲਿਆਂ ਨੂੰ ਇਹ ਹੋਇਆ ਵੀ ਪੱਥਰ ਹੋ ਗਿਆ, ਪਰ ਕੁੜੀ ਦਾ ਪਿਓ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹ ਕਹਿ ਦਿੰਦਾ ਸੀ ਕਿ ਮੇਰੀ ਧੀ ਹੋਣ ਤੇ ਸੋਗ ਨਾ ਕਰੋ। ਚਲੋ ਕੁੜੀ ਨੂੰ ਉਹ ਵਧੀਆ ਪੜ੍ਹਾਉਂਦਾ, ਜਦੋਂ ਕੁੜੀ ਵੱਡੀ ਹੋ ਜਾਂਦੀ ਆ ਤੇ ਉਹ ਸਕੂਲ ਪੜ੍ਹਨ ਲਾਉਂਦਾ, ਉਹਦੀ ਪਰਵਰਿਸ਼ ਵੀ ਵਧੀਆ ਕਰਦਾ, ਵੀ ਕਦੇ ਉਹਨੇ ਐਂ ਨਹੀਂ ਸੀ ਸੋਚਿਆ ਵੀ ਇਹ ਮੇਰੀ ਧੀ ਆ। ਉਹਨੂੰ ਹਰ ਤਰ੍ਹਾਂ ਦੀ ਆਜ਼ਾਦੀ ਦਿੱਤੀ ਸੀ ਤੇ ਕੁੜੀ ਪੜ੍ਹਨ ਦੇ ਵਿੱਚ ਇੰਨੀ ਹੁਸ਼ਿਆਰ ਕਿ ਉਹਦੀਆਂ ਆਸੇ-ਪਾਸੇ ਗੱਲਾਂ ਹੁੰਦੀਆਂ, ਰਿਸ਼ਤੇਦਾਰ ਸੀ ਜਿਹੜੇ ਆਂਢ ਗੁਆਂਢ ਵਾਲੇ, ਪਿੰਡ ਵਾਲੇ, ਇਸ ਗੱਲ ਦੀ ਐਗਜ਼ਾਮਪਲ ਆਪਣੇ ਬੱਚਿਆਂ ਨੂੰ ਦਿੰਦੇ ਸੀ ਕਿ ਤੁਸੀਂ ਉਹਨਾਂ ਦੀ ਫਲਾਨਿਆਂ ਦੀ ਕੁੜੀ ਵਾਂਗੂ ਪੜ੍ਹੋ। ਕੁੜੀ ਦਾ ਨਾਮ ਆਪਾਂ ਗੁਪਤ ਰੱਖਾਂਗੇ, ਕੁੜੀ ਦਾ ਨਾਮ ਆਪਾਂ ਪ੍ਰੀਤੀ ਰੱਖ ਲੈਂਦੇ ਹਾਂ ਕਾਲਪਨਿਕ। ਜਦੋਂ ਪ੍ਰੀਤੀ ਦੀਆਂ ਗੱਲਾਂ ਆਂਢ ਗੁਆਂਢ ਤੇ ਰਿਸ਼ਤੇਦਾਰਾਂ 'ਚ ਹੁੰਦੀਆਂ ਤੇ ਪ੍ਰੀਤੀ ਦੀ ਮਾਂ ਨੂੰ ਵੀ ਫਖਰ ਮਹਿਸੂਸ ਹੁੰਦਾ ਤੇ ਉਹਦਾ ਪਿਓ ਕਹਿ ਰਿਹਾ ਕਰੇ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਹੁੰਦਾ ਸੀ ਨਾ ਵੀ ਮੇਰੀ ਕੁੜੀ ਤੇ ਸੋਗ ਨਾ ਕਰੋ, ਮੇਰੀ ਕੁੜੀ ਵੱਡੀ ਹੋ ਕੇ ਜ਼ਰੂਰ ਨਾਮ ਰੌਸ਼ਨ ਕਰੂਗੀ। ਚਲੋ ਕੁੜੀ ਪਲੱਸ 2 ਕਰ ਲੈਂਦੀ ਆ। ਪਲੱਸ 2 ਕਰਨ ਤੋਂ ਬਾਅਦ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਮੈਂ ਹਾਇਰ ਸਟੱਡੀ ਲਈ ਕੈਨੇਡਾ ਜਾਣਾ ਚਾਹੁੰਦੀ ਆ। ਤੇ ਉਹਦੇ ਪਾਪਾ ਕਹਿੰਦੇ ਕਿ ਠੀਕ ਹੈ ਪੁੱਤ, ਜੇ ਤੂੰ ਜਾਣਾ ਚਾਹੁੰਦੀ ਆ ਤੇ, ਪਰ ਆਪਣੇ ਕੋਲ ਇੰਨੇ ਪੈਸੇ ਨਹੀਂ ਹੈਗੇ ਲਾਉਣ ਲਈ। ਉਹ ਕਹਿੰਦੀ ਕਿ ਪਾਪਾ, ਉੱਥੇ ਨਾ ਇੱਕ ਟੈਸਟ ਹੁੰਦਾ ਔਨਲਾਈਨ, ਕੈਨੇਡਾ ਦੀ ਯੂਨੀਵਰਸਿਟੀ ਲੈਂਦੀ ਆ, ਜੇ ਮੈਂ ਉਹ ਟੈਸਟ ਕਲੀਅਰ ਕਰ ਲਿਆ ਤਾਂ ਮੈਨੂੰ ਸਕਾਲਰਸ਼ਿਪ ਮਿਲ ਜੂ, ਵੀ ਬਹੁਤ ਘੱਟ ਖਰਚ ਆਊਗਾ। ਤੇ ਉਹਦੇ ਪਾਪਾ ਕਹਿੰਦੇ ਕਿ ਠੀਕ ਆ ਪੁੱਤ, ਤੇ ਵੀ ਤੂੰ ਪੇਪਰ ਦੀ ਤਿਆਰੀ ਕਰ ਲਾ। ਚਲੋ ਕੁੜੀ ਆ ਜਿਹੜੀ ਉਹ ਨਾ ਪਛੜੇ ਜਿਹੇ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਆ ਤੇ ਉੱਥੋਂ ਸ਼ਹਿਰ ਆ ਥੋੜ੍ਹਾ ਦੂਰ ਹੁੰਦਾ ਗਾ, ਤੇ ਕੁੜੀ ਦੇ ਘਰਦਿਆਂ ਨੂੰ ਇਹ ਹੁੰਦਾ ਵੀ ਹੁਣ ਕੁੜੀ ਨੂੰ ਕਿਵੇਂ ਭੇਜੀਏ ਹੈ ਨਾ, ਸ਼ਹਿਰ ਇੰਨੀ ਦੂਰ ਕਿਵੇਂ ਆਇਆ ਜਾਇਆ ਕਰੂਗੀ। ਤਾਂ ਕੁੜੀ ਆਪਣੀ ਮਾਸੀ ਕੋਲ ਚਲੀ ਜਾਂਦੀ ਆ। ਕੁੜੀ ਦੀ ਮਾਸੀ ਆ ਜਿਹੜੀ ਉਹ ਕਿਸੇ ਸ਼ਹਿਰ ਦੇ ਵਿੱਚ ਰਹਿੰਦੀ ਹੁੰਦੀ ਆ ਤੇ ਉਹ ਕਹਿੰਦੀ ਵੀ ਚੱਲ ਇੱਥੇ ਭੇਜ ਦਿਓ, ਵੀ 2-3 ਮਹੀਨਿਆਂ ਦੀ ਗੱਲ ਆ ਹੈ ਨਾ, ਇੱਥੇ ਪੜ੍ਹ ਲੂਗੀ, ਵੀ ਨਹੀਂ ਤਾਂ ਇਹਦਾ ਆਉਣ ਜਾਣ ਦਾ ਸਮਾਂ ਬੱਸਾਂ 'ਚ ਹੀ ਖਰਾਬ ਹੋ ਜਿਆ ਕਰੂ। ਚਲੋ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਕੁੜੀ ਨੂੰ ਉਹਦੀ ਮਾਸੀ ਕੋਲ ਭੇਜ ਦਿੱਤਾ ਜਾਂਦਾ। ਕੁੜੀ ਆਪਦੀ ਮਾਸੀ ਦੇ ਜਾਂਦੀ ਹੈਗੀ ਸ਼ਹਿਰ ਦੇ ਵਿੱਚ, ਉੱਥੇ ਰਹਿੰਦੀ ਹੈ। ਚਲੋ ਆਪਣੀ ਜਿਹੜੀ ਟੈਸਟ ਦੀ ਤਿਆਰੀ ਆ ਉਹ ਸ਼ੁਰੂ ਕਰ ਦਿੰਦੀ ਆ।
ਤੇ ਉਸ ਗੁਆਂਢ ਦੇ ਵਿੱਚ ਹੀ ਇੱਕ ਮੁੰਡਾ ਰਹਿੰਦਾ ਹੁੰਦਾ। ਉਹ ਮੁੰਡਾ ਵਿਆਹਿਆ ਹੁੰਦਾ ਤੇ ਉਹ ਮੁੰਡਾ ਅਕਸਰ ਇਹਨਾਂ ਦੇ ਘਰ ਆਉਂਦਾ ਹੁੰਦਾ, ਕਦੇ ਕੋਈ ਚੀਜ਼ ਲੈਣ ਆਉਂਦਾ, ਕਦੇ ਕੋਈ ਫੜਾਉਣ ਆਉਂਦਾ, ਵੀ ਇਸ ਤਰ੍ਹਾਂ ਉਹਦਾ ਆਉਣ ਜਾਣ ਲੱਗਿਆ ਰਹਿੰਦਾ ਸੀ। ਤੇ ਪ੍ਰੀਤੀ ਦੀ ਮਾਸੀ ਦੱਸਦੀ ਆ ਵੀ ਇਹ ਗੁਆਂਢੀਆਂ ਦਾ ਮੁੰਡਾ ਹਨਾ, ਵੀ ਤੇਰਾ ਇਹ ਭਰਾ ਲੱਗਦਾ ਗਾ, ਕਿਉਂਕਿ ਉਹ ਉਹਦੀ ਮਾਸੀ ਦੇ ਸਕਿਆਂ ਦਾ ਸੀਗਾ, ਕੋਈ ਜੇਠ ਦਾ ਪੁੱਤ ਸੀ, ਕੁਛ ਇੱਦਾਂ ਦੀ ਕੋਈ ਸੀ ਉਹਨਾਂ ਦਾ ਕੋਈ ਪਰਿਵਾਰਕ ਰਿਸ਼ਤਾ। ਤੇ ਚਲੋ ਕੁੜੀ ਉੱਥੇ ਕਾਫੀ ਟਾਈਮ ਰਹਿੰਦੀ ਆ ਤੇ ਇਸੇ ਦੌਰਾਨ ਰੱਖੜੀ ਦਾ ਤਿਉਹਾਰ ਆਉਂਦਾ। ਕੁੜੀ ਦੀ ਮਾਸੀ ਆ ਜਿਹੜੀ, ਉਹ ਆਪਣੀ ਭਾਣਜੀ ਨੂੰ ਕਹਿੰਦੀ ਆ ਕਿ ਪ੍ਰੀਤੀ, ਐਂ ਕਰ ਵੀ ਤੂੰ ਅਸ਼ੋਕ ਦੇ ਰੱਖੜੀ ਬੰਨ੍ਹ ਦੇ। ਚਲ ਉਹਦੇ ਜੇਠ ਦਾ ਮੁੰਡਾ ਸੀ ਹਨਾ, ਉਹਨੂੰ ਐਂ ਸੀ ਵੀ ਚਲ ਇਹ ਵੀ ਤਾਂ ਇਹਦਾ ਭਰਾ ਹੀ ਹੈਗਾ, ਤੇ ਕੁੜੀ ਆਪਦੀ ਮਾਸੀ ਦੇ ਮੁੰਡੇ ਦੇ ਰੱਖੜੀ ਬੰਨ੍ਹਦੀ ਆ, ਨਾਲ ਅਸ਼ੋਕ ਦੇ ਵੀ ਰੱਖੜੀ ਬੰਨ੍ਹਦੀ ਆ। ਉਸ ਤੋਂ ਬਾਅਦ ਪ੍ਰੀਤੀ ਤੇ ਅਸ਼ੋਕ ਆ ਜਿਹੜੇ ਇੱਕ ਦੂਜੇ ਨੂੰ ਜ਼ਿਆਦਾ ਬੁਲਾਉਣ ਲੱਗ ਜਾਂਦੇ ਆ, ਇੱਕ ਦੂਜੇ ਦੇ ਘਰ ਵੀ ਆਉਂਦੇ ਜਾਂਦੇ ਰਹਿੰਦੇ ਆ। ਤੇ ਹੌਲੀ ਹੌਲੀ ਇਹਨਾਂ ਦਾ ਭੈਣ ਭਰਾ ਵਾਲਾ ਰਿਸ਼ਤਾ ਜਿਹੜਾ ਕਦੋਂ ਇਹ ਨੇੜਤਾ ਦੇ ਵਿੱਚ ਆ ਜਾਂਦਾ, ਇੱਕ ਦੂਜੇ ਨੂੰ ਉਹ ਪਸੰਦ ਕਰਨ ਲੱਗ ਜਾਂਦੇ ਹੈਗੇ। ਚਲੋ ਕੁੜੀ ਆ ਜਿਹੜੀ ਉਹ ਟੈਸਟ ਦਿੰਦੀ ਆ, ਟੈਸਟ ਦੇਣ ਤੋਂ ਬਾਅਦ ਉਹਦਾ ਟੈਸਟ ਕਲੀਅਰ ਹੋ ਜਾਂਦਾ ਤੇ ਉਹਨੂੰ ਸਕਾਲਰਸ਼ਿਪ ਮਿਲ ਜਾਂਦੀ ਆ ਤੇ ਉਹ ਜਨਵਰੀ 2022 ਦੇ ਵਿੱਚ ਕੈਨੇਡਾ ਚਲੀ ਜਾਂਦੀ ਆ। ਕੈਨੇਡਾ ਜਾਂਦੀ ਆ ਉਹ ਤੇ ਘਰ ਦੇ ਸਾਰੇ ਖੁਸ਼ ਹੁੰਦੇ ਆ। ਕੁੜੀ ਦਾ ਪਿਓ ਬੜੇ ਮਾਣ ਨਾਲ ਕਹਿੰਦਾ ਵੀ ਮੇਰੀ ਧੀ ਨੇ ਮੇਰਾ ਨਾਮ ਰੌਸ਼ਨ ਕਰਤਾ। ਚਲ ਕੁੜੀ ਸੀ ਜਦੋਂ ਕੈਨੇਡਾ ਗਈ, ਉਸ ਤੋਂ ਬਾਅਦ ਉਹਦੀ ਅਸ਼ੋਕ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਤੇ ਉਹ ਉਹਨੂੰ ਕਹਿੰਦਾ ਕਿ ਵੀ ਤੂੰ ਕੈਨੇਡਾ ਚਲੀ ਗਈ, ਵੀ ਕਿਤੇ ਜਾ ਕੇ ਮੈਨੂੰ ਭੁੱਲ ਨਾ ਜਾਈਂ। ਉਹ ਕਹਿੰਦੀ ਵੀ ਐਂ ਕਿਵੇਂ ਹੋ ਸਕਦਾ, ਵੀ ਮੈਂ ਤੈਨੂੰ ਪਸੰਦ ਕਰਦੀ ਹਾਂ, ਵੀ ਆਪਾਂ ਦੋਨਾਂ ਨੇ ਇਕੱਠੇ ਜੀਣ ਮਰਨ ਦੀਆਂ ਕਸਮਾਂ ਖਾਧੀਆਂ ਨੇ, ਵੀ ਮੈਂ ਤੇਰੇ ਨਾਲ ਹੀ ਵਿਆਹ ਕਰਾਊਂ। ਚਲ ਉਹਨੂੰ ਥੋੜ੍ਹਾ ਟਾਈਮ ਗਿਆ ਹੋਇਆ ਹੁੰਦਾ ਕੈਨੇਡਾ ਗਈ ਨੂੰ ਤੇ ਉਹਨੂੰ ਵੀ ਐਂ ਲੱਗਦਾ ਵੀ ਮੇਰਾ ਵੀ ਜੀਅ ਨਹੀਂ ਲੱਗਦਾ ਤੇ ਮੁੰਡੇ ਨੂੰ ਵੀ ਐਂ ਲੱਗਦਾ। ਤੇ ਮੁੰਡਾ ਉਹਨੂੰ ਕਹਿੰਦਾ ਵੀ ਤੂੰ ਕੀ ਪਤਾ ਹਨਾ ਕੈਨੇਡਾ ਜਾ ਕੇ ਬਦਲ ਜੇ, ਤੇਰਾ ਕੀ ਪਤਾ ਸੁਭਾਅ ਬਦਲ ਜੇ। ਤੇ ਉਹ ਕਹਿੰਦੀ ਵੀ ਤੈਨੂੰ ਯਕੀਨ ਕਿਉਂ ਨਹੀਂ? ਉਹ ਕਹਿੰਦਾ ਵੀ ਮੈਂ ਤੈਨੂੰ ਇਕੱਲੀ ਨੂੰ ਨਹੀਂ ਛੱਡ ਸਕਦਾ। ਉਹ ਕਹਿੰਦੀ ਚੱਲ ਫਿਰ ਆਪਾਂ ਐਂ ਕਰਦੇ ਹਾਂ ਵੀ ਮੈਂ ਘਰਦਿਆਂ ਨੂੰ ਬਿਨਾਂ ਦੱਸੇ ਆ ਜਾਂਦੀ ਹਾਂ ਤੇ ਆਪਾਂ ਕੋਰਟ ਮੈਰਿਜ ਕਰ ਲੈਂਦੇ ਹਾਂ, ਵੀ ਫਿਰ ਮੈਂ ਆ ਜਾਊਂਗੀ ਦੁਬਾਰਾ ਕੈਨੇਡਾ ਤੇ ਫਿਰ ਮੈਂ ਤੇਰੀ ਫਾਈਲ ਲਾ ਦੂੰਗੀ। ਚੱਲ ਅਸ਼ੋਕ ਨੂੰ ਵੀ ਇਹ ਗੱਲ ਠੀਕ ਲੱਗਦੀ ਆ ਤੇ ਜਿਹੜੀ ਪ੍ਰੀਤੀ ਆ ਉਹ ਘਰਦਿਆਂ ਨੂੰ ਬਿਨਾਂ ਦੱਸੇ ਕੈਨੇਡਾ ਤੋਂ ਦਿੱਲੀ ਏਅਰਪੋਰਟ ਉਤਰਦੀ ਆ ਤੇ ਅਸ਼ੋਕ ਆ ਜਿਹੜਾ ਉਹਨੂੰ ਲੈਣ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਆਪਦੇ ਘਰ ਨਹੀਂ ਆਉਂਦਾ, ਉਹਦੇ ਨਾਲ ਹੀ ਰਹਿੰਦਾ। ਬਾਹਰ ਹੀ ਉਹ ਰਹਿੰਦੇ ਨੇ ਕਿਤੇ, ਜਿੱਥੇ ਉਹਨਾਂ ਨੇ ਕੋਰਟ ਮੈਰਿਜ ਕੀਤੀ ਹੁੰਦੀ ਆ ਉੱਥੇ ਹੀ ਉਹ ਕਿਰਾਏ 'ਤੇ ਲੈ ਲੈਂਦੇ ਆ ਕਮਰਾ। ਤੇ ਪ੍ਰੀਤੀ ਤੇ ਅਸ਼ੋਕ ਐਜ਼ ਅ ਹਸਬੈਂਡ ਵਾਈਫ ਇੱਕ ਕਮਰੇ ਦੇ ਵਿੱਚ ਰਹਿੰਦੇ ਆ। ਤੇ 2 ਮਹੀਨੇ ਬਾਅਦ ਪ੍ਰੀਤੀ ਆ ਜਿਹੜੀ ਉਹ ਵਾਪਸ ਚਲੀ ਜਾਂਦੀ ਆ, ਕਿਉਂਕਿ ਉਹਦੀ ਪੜ੍ਹਾਈ ਵੀ ਖਰਾਬ ਹੁੰਦੀ ਸੀ। ਤੇ ਜਦੋਂ ਉਹ ਵਾਪਸ ਜਾਂਦੀ ਆ, ਉਹ ਉਹਦੇ ਘਰ ਦੇ ਆ ਜਿਹੜੇ ਉਹਨੂੰ ਫੋਨ ਕਰਦੇ ਰਹਿੰਦੇ ਆ ਹਨਾ। ਜਦੋਂ ਉਹ ਇੰਡੀਆ ਆਈ ਸੀ ਤੇ ਉਹ ਫੋਨ ਥੋੜ੍ਹਾ ਘੱਟ ਕਰਦੀ ਸੀ, ਕੀ ਕਹਿਣਾ ਸੀ, ਕਦੇ ਕਦੇ ਗੱਲ ਕਰਦੀ ਸੀ, ਕਹਿ ਦਿੰਦੀ ਸੀ ਮੇਰੀ ਪੜ੍ਹਾਈ ਆ। ਤੇ ਜਦੋਂ ਉਹ ਕੈਨੇਡਾ ਜਾਂਦੀ ਆ, ਫਿਰ ਵੀ ਜਾ ਕੇ ਉਹ 2-4 ਵਾਰ ਗੱਲ ਕਰਦੀ ਆ।
ਆਪਦੇ ਘਰਦਿਆਂ ਨਾਲ। ਪਰ ਉਸ ਤੋਂ ਬਾਅਦ ਉਹ ਹੌਲੀ ਹੌਲੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਹਿ ਲਓ ਬਲੌਕ ਕਰਨਾ ਸ਼ੁਰੂ ਕਰ ਦਿੰਦੀ ਆ। ਰਿਸ਼ਤੇਦਾਰਾਂ ਨੂੰ ਇੱਕ ਇੱਕ ਕਰਕੇ ਉਹ ਬਹੁਤ ਸਾਰੇ ਰਿਸ਼ਤੇਦਾਰਾਂ ਨੂੰ ਬਲੌਕ ਕਰ ਦਿੰਦੀ ਆ। ਅਤੇ ਜਦੋਂ ਰਿਸ਼ਤੇਦਾਰ ਇਹ ਗੱਲ ਪ੍ਰੀਤੀ ਦੇ ਪਾਪਾ ਨਾਲ ਕਰਦੇ ਆ ਵੀ ਐਡੀ ਕੀ ਗੱਲ ਆ ਹੈ ਨਾ, ਵੀ ਪਹਿਲਾਂ ਤਾਂ ਮੈਸੇਜ ਦਾ ਜਵਾਬ ਦੇ ਦਿੰਦੀ ਸੀ, ਵੀ ਹੁਣ ਤਾਂ ਮੈਸੇਜ ਦਾ ਜਵਾਬ ਵੀ ਨਹੀਂ ਦਿੰਦੀ, ਵੀ ਬਲੌਕ ਹੀ ਕਰ ਰੱਖਿਆ ਗਾ। ਕਾਲ ਤਾਂ ਕਿਸੇ ਨੂੰ ਉਹ ਕਰਦੀ ਨਹੀਂ ਸੀ ਅਤੇ ਨਾ ਕਾਲ ਕਿਸੇ ਦੀ ਚੱਕਦੀ ਸੀ। ਅਤੇ ਕੁੜੀ ਦਾ ਜਿਹੜਾ ਪਿਓ ਆ, ਉਹਨੂੰ ਐਂ ਲੱਗਦਾ ਵੀ ਗੱਲ ਤਾਂ ਸਹੀ ਆ, ਵੀ ਸਾਡਾ ਵੀ ਫੋਨ ਕੀ ਕਹਿਣਾ, ਫੋਨ ਨਹੀਂ ਚੱਕਦੀ, ਵੀ ਮੈਸੇਜ ਦਾ ਜਵਾਬ ਦੇ ਦਿੰਦੀ ਹੈਗੀ। ਅਤੇ ਚੱਲ ਭਈ ਉਹ ਨਾ ਕੁਝ ਟਾਈਮ ਤਾਂ ਵੇਖਦੇ ਆ। ਹੁਣ ਗੱਲ ਇਹ ਸੀ ਵੀ ਉਹ ਕੈਨੇਡਾ ਸੀ, ਪਤਾ ਵੀ ਨਹੀਂ ਕਰ ਸਕਦੇ ਸੀ। ਅਤੇ ਚਲੋ 3-4 ਮਹੀਨੇ ਲੰਘ ਜਾਂਦੇ ਆ ਇਸ ਗੱਲ ਨੂੰ। ਉਸ ਤੋਂ ਬਾਅਦ ਕੁੜੀ ਦਾ ਜਿਹੜਾ ਨੰਬਰ ਆ ਉਹ ਬਿਲਕੁਲ ਹੀ ਬੰਦ ਹੋ ਜਾਂਦਾ, ਵੀ ਨਾ ਉਹਦਾ ਨੰਬਰ ਲੱਗਦਾ, ਨਾ ਉੱਧਰੋਂ ਕਾਲ ਆਉਂਦੀ ਆ। ਅਤੇ ਕੁੜੀ ਦਾ ਪਿਓ ਆ ਜਿਹੜਾ, ਉਹ ਕੁੜੀ ਦੀ ਮਾਸੀ ਨਾਲ ਗੱਲ ਕਰਦਾ ਵੀ ਤੁਹਾਡੇ ਕੋਲ ਕਾਫੀ ਟਾਈਮ ਰਹੀ ਆ ਪ੍ਰੀਤੀ, ਵੀ ਕੋਈ ਇੱਦਾਂ ਦੀ ਕੋਈ ਗੱਲ ਲੱਗੀ? ਵੀ ਅਕਸਰ ਆਪਾਂ ਸੁਣਦੇ ਹਾਂ ਹੈ ਨਾ, ਕੁੜੀਆਂ ਕੈਨੇਡਾ ਜਾ ਕੇ ਵੀ ਵਿਆਹ ਕਰਾ ਲੈਂਦੀਆਂ ਜਾਂ ਮੁੰਡਿਆਂ ਨਾਲ ਰਹਿੰਦੀਆਂ, ਵੀ ਇਹੋ ਜਿਹੀ ਕੀ ਗੱਲ ਹੋ ਗਈ ਵੀ ਪ੍ਰੀਤੀ ਤਾਂ ਜਮੀ ਨਾਤਾ ਤੋੜ ਗਈ। ਤਾਂ ਪ੍ਰੀਤੀ ਦੀ ਮਾਸੀ ਉਹਦੇ ਡੈਡੀ ਨੂੰ ਕਹਿੰਦੀ ਕਿ ਵੀ ਮੈਂ ਹੋਰ ਤਾਂ ਨਹੀਂ ਕੁਛ ਕਹਿ ਸਕਦੀ, ਵੀ ਵੈਸੇ ਤਾਂ ਅਸ਼ੋਕ ਆਉਂਦਾ ਜਾਂਦਾ ਰਹਿੰਦਾ ਸੀਗਾ, ਪਰ ਪਿਛਲੇ ਟਾਈਮ ਦੇ ਵਿੱਚ ਅਸ਼ੋਕ ਆ ਜਿਹੜਾ ਉਹ ਘਰੇ ਘੱਟ ਆਉਂਦਾ, ਕੀ ਕਹਿਣਾ ਕਦੇ ਹੀ ਆਉਂਦਾ। ਅਤੇ ਵੀ ਮੈਨੂੰ ਨਾ ਐਂ ਜੇ ਲੱਗਿਆ ਵੀ ਪਹਿਲਾਂ ਇਹ ਬਾਹਲਾ ਇੱਕ ਦੂਜੇ ਦੇ ਨਾਲ ਨੇੜੇ ਜਿਹੇ ਰਹਿੰਦੇ ਹੁੰਦੇ ਸੀ, ਵੀ ਕੋਈ ਗੱਲ ਤਾਂ ਨਹੀਂ ਹੈਗੀ ਗੀ, ਵੀ ਮੇਰਾ ਮੱਥਾ ਕਈ ਵਾਰ ਠਣਕਿਆ। ਅਤੇ ਪ੍ਰੀਤੀ ਦਾ ਪਿਓ ਆ ਜਿਹੜਾ, ਉਹ ਕਹਿੰਦਾ ਵੀ ਚੱਲ ਐਂ ਕਰਿਓ, ਹੁਣ ਤੁਸੀਂ ਨਿਗਾਹ ਰੱਖਿਓ ਵੀ ਜਦੋਂ ਅਸ਼ੋਕ ਆਇਆ ਆਪਾਂ ਪੁਲਿਸ ਕੰਪਲੇਨ ਕਰਾਂਗੇ। ਚਲੋ ਅਸ਼ੋਕ ਇੱਕ ਦਿਨ ਘਰ ਆਉਂਦਾ ਅਤੇ ਪ੍ਰੀਤੀ ਦਾ ਪਿਓ ਆ ਜਿਹੜਾ ਹੈ ਨਾ, ਉਹ ਆਪਦੀ ਸਾਲੀ ਨੂੰ ਕਹਿੰਦਾ ਵੀ ਤੂੰ ਉਹਨੂੰ ਪੁੱਛ। ਅਤੇ ਚੱਲ ਆਨੇ ਬਹਾਨੇ ਅਸ਼ੋਕ ਦੀ ਜਿਹੜੀ ਚਾਚੀ ਆ, ਪ੍ਰੀਤੀ ਦੀ ਮਾਸੀ ਸੀ, ਉਹ ਅਸ਼ੋਕ ਨੂੰ ਪ੍ਰੀਤੀ ਬਾਰੇ ਪੁੱਛਦੀ ਆ। ਅਤੇ ਉਹਨੇ ਹੁਣ ਕੀ ਦੱਸਣਾ ਸੀਗਾ, ਉਹਨੂੰ ਐਂ ਸੀ ਵੀ ਇਹਨਾਂ ਨੂੰ ਕਿਹੜਾ ਕੁਛ ਪਤਾ ਲੱਗਦਾ ਗਾ। ਅਤੇ ਵਿਆਹਿਆ ਹੋਇਆ ਸੀ ਉਹ, ਵੀ ਉਹ ਦੋ ਬੱਚਿਆਂ ਦਾ ਬਾਪ ਵੀ ਸੀਗਾ। ਅਤੇ ਚਲੋ ਇਹ ਉਸ ਤੋਂ ਬਾਅਦ ਜਦੋਂ ਕੋਈ ਪਤਾ ਨਹੀਂ ਲੱਗਦਾ ਹੈ ਨਾ ਪ੍ਰੀਤੀ ਦਾ, ਅਤੇ ਉਹਦਾ ਪਿਓ ਆ ਜਿਹੜਾ ਉਹ ਆਪਣੀ ਕੁੜੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹਰਿਆਣਾ ਪੁਲਿਸ ਨੂੰ। ਅਤੇ ਪੁਲਿਸ ਕਹਿੰਦੀ ਹੈ ਵੀ ਕੁੜੀ ਤੁਹਾਡੀ ਕੈਨੇਡਾ ਗਈ, ਉੱਥੇ ਗੁੰਮ ਹੋਈ, ਵੀ ਗੁੰਮਸ਼ੁਦਗੀ ਦੀ ਰਿਪੋਰਟ ਇੱਥੇ ਕਿਉਂ? ਉਹ ਕਹਿੰਦੇ ਵੀ ਤੁਸੀਂ ਹੈ ਨਾ ਕੋਈ ਮਤਲਬ ਕੈਨੇਡਾ ਦੀ ਸਰਕਾਰ ਨੂੰ ਕੋਈ ਉੱਥੋਂ ਦੇ ਇਮੀਗ੍ਰੇਸ਼ਨ ਰਾਹੀਂ ਕੁਛ ਰਾਹੀਂ ਵੀ ਸਾਨੂੰ ਪਤਾ ਤਾਂ ਕਰਕੇ ਦੱਸੋ ਵੀ ਸਾਡੀ ਕੁੜੀ ਦਾ ਪਤਾ ਕਿਉਂ ਨਹੀਂ ਲੱਗਦਾ, ਵੀ ਹੁਣ ਅਸੀਂ ਉੱਥੇ ਕੰਪਲੇਂਟ ਕਿਵੇਂ ਕਰ ਸਕਦੇ ਹਾਂ। ਚਲੋ ਪੁਲਿਸ ਆ ਜਿਹੜੀ ਉਹ ਮਾਮਲਾ ਦਰਜ ਕਰ ਲੈਂਦੀ ਆ। ਅਤੇ ਫਿਰ ਪ੍ਰੀਤੀ ਦਾ ਪਿਓ ਪੁਲਿਸ ਨੂੰ ਇਹ ਦੱਸਦਾ ਵੀ ਸਾਨੂੰ ਮੇਰੀ ਧੀ ਆ ਜਿਹੜੀ ਉਹ ਉੱਥੇ ਰਹਿੰਦੀ ਸੀ ਹਰਿਆਣੇ ਆਪਦੀ ਮਾਸੀ ਕੋਲ ਸ਼ਹਿਰ ਦੇ ਵਿੱਚ, ਅਤੇ ਉਹਦੇ ਜਿਹੜਾ ਵੀ ਮਾਸੀ ਦੇ ਜੇਠ ਦਾ ਮੁੰਡਾ ਉਹਦੇ 'ਤੇ ਸ਼ੱਕ ਆ ਵੀ ਉਹ ਅਜੀਬ ਤਰ੍ਹਾਂ ਦਾ ਬਿਹੇਵ ਕਰਦਾ ਜਦੋਂ ਦੀ ਸਾਡੀ ਕੁੜੀ ਗਾਇਬ ਹੋਈ ਆ, ਅਤੇ ਵੀ ਇਹਨਾਂ ਦੀ ਸਾਨੂੰ ਕੋਈ ਲੱਗਦੀ ਆ ਗੱਲਬਾਤ, ਵੀ ਤੁਸੀਂ ਇਹਨੂੰ ਨਾ ਖੋਜ ਕਰੋ ਇਸ ਗੱਲ ਦੀ। ਚਲੋ ਪੁਲਿਸ ਨੂੰ ਹੈ ਨਾ ਜਦੋਂ ਸ਼ੱਕ ਦੇ ਆਧਾਰ 'ਤੇ ਦੱਸ ਦਿੱਤਾ ਜਾਂਦਾ, ਪੁਲਿਸ ਆ ਜਿਹੜੀ ਉਹ ਉਸ ਮੁੰਡੇ ਨੂੰ ਗ੍ਰਿਫਤਾਰ ਕਰਦੀ ਆ, ਗ੍ਰਿਫਤਾਰ ਨਹੀਂ ਕਰਦੀ, ਉਹਨੂੰ ਪੁੱਛਦੀ ਆ, ਪੁੱਛ ਗਿੱਛ ਲਈ ਲੈ ਕੇ ਜਾਂਦੀ ਆ। ਅਤੇ ਉਹ ਕਹਿੰਦਾ ਮੈਨੂੰ ਕੀ ਪਤਾ, ਇਹਨਾਂ ਦੀ ਕੁੜੀ ਆ, ਇਹਨਾਂ ਨੂੰ ਨਹੀਂ ਪਤਾ, ਮੈਂ ਤਾਂ ਵਿਆਹਿਆ ਵਰਿਆ ਪਰਿਵਾਰ ਵਾਲਾ।
ਚਲੋ ਪੁਲਿਸ ਵਾਲੇ ਆ ਜਿਹੜੇ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਤਾਂ ਲੱਗਦਾ ਵੀ ਕੋਈ ਗੱਲ ਹੈਗੀ ਆ, ਦਾਲ 'ਚ ਕੁਛ ਕਾਲਾ ਲੱਗਦਾ ਗਾ। ਅਤੇ ਉਹ ਨਾ ਚਲੋ ਕਾਲ ਰਿਕਾਰਡ ਕਢਾਉਂਦੇ ਆ ਮੁੰਡੇ ਦੀ, ਫੋਨ ਦੀ ਲੋਕੇਸ਼ਨ ਵਗੈਰਾ ਕਢਾਉਂਦੇ ਆ ਅਤੇ ਉਹ ਉਹਨੂੰ ਪੁੱਛਦੇ ਆ ਵੀ ਤੂੰ ਕਿੱਥੇ ਰਹਿੰਦਾ, ਤੂੰ ਇੰਨੇ ਇੰਨੇ ਦਿਨ ਘਰ ਨਹੀਂ ਆਉਂਦਾ। ਉਹ ਕਹਿੰਦਾ ਮੈਂ ਤਾਂ ਬਾਹਰ ਜੋਬ ਕਰਦਾ। ਕਿ ਕਿੱਥੇ? ਉਹ ਕੋਈ ਹੋਰ ਜਗ੍ਹਾ ਦੱਸਦਾ। ਅਤੇ ਜਦੋਂ ਉਹਦੇ ਫੋਨ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਅਤੇ ਉਹਨੂੰ ਪੁਲਿਸ ਕਹਿੰਦੀ ਹੈ ਵੀ ਤੂੰ ਰਹਿਣਾ ਤਾਂ ਕਿਤੇ ਹੋਰ ਆ। ਚਲੋ ਭਾਈ ਪੂਰੀ ਛਾਣਬੀਣ ਜਦੋਂ ਕੀਤੀ ਜਾਂਦੀ ਹੈ, ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਵੀ ਪ੍ਰੀਤੀ ਅਤੇ ਅਸ਼ੋਕ ਆ ਜਿਹੜੀ, ਇਹਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਸੀ। ਅਤੇ ਫਿਰ ਪੁਲਿਸ ਆ ਉਹ ਅਸ਼ੋਕ ਨੂੰ ਸਖਤੀ ਨਾਲ ਪੁੱਛਗਿੱਛ ਕਰਦੀ ਆ, ਉਹ 'ਤੇ ਮਾਮਲਾ ਦਰਜ ਕਰਕੇ ਰਿਮਾਂਡ 'ਤੇ ਲੈ ਕੇ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਫਿਰ ਉਹ ਦੱਸਦਾ ਵੀ ਜਦੋਂ ਪ੍ਰੀਤੀ ਇੱਥੇ ਰਹਿਣ ਲਈ ਆਈ ਸੀ ਤਾਂ ਅਸੀਂ ਇੱਕ ਦੂਜੇ ਦੇ ਨੇੜੇ ਆਏ ਅਤੇ ਸਾਡਾ ਆਪਸ ਦੇ ਵਿੱਚ ਰਿਸ਼ਤਾ ਬਣ ਗਿਆ, ਅਸੀਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਅਤੇ ਜਦੋਂ ਉਹ ਕੈਨੇਡਾ ਚਲੀ ਗਈ ਅਤੇ ਉਸ ਤੋਂ ਬਾਅਦ ਉਹ ਵੀ ਮੈਨੂੰ ਕਹਿੰਦੀ ਰਹਿੰਦੀ ਸੀ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਵੀ ਅਸੀਂ ਕੈਨੇਡਾ ਦੇ ਵਿੱਚ ਇਕੱਠੇ ਹੋਣਾ ਸੀ, ਵੀ ਉਹਦੇ ਲਈ ਸਾਨੂੰ ਵਿਆਹ ਕਰਾਉਣਾ ਪੈਣਾ ਸੀ, ਵੀ ਪ੍ਰੀਤੀ ਸੀ ਜਿਹੜੀ ਉਹ ਮੇਰੇ ਨਾਲ ਵਿਆਹ ਕਰਾਉਣ ਲਈ ਆਈ ਸੀ ਅਤੇ ਵਿਆਹ ਕਰਾ ਕੇ ਉਹ ਕੈਨੇਡਾ ਚਲੀ ਗਈ ਸੀ ਵਾਪਸ, ਅਤੇ ਵੀ ਉਸ ਤੋਂ ਬਾਅਦ ਨਹੀਂ ਮੈਨੂੰ ਪਤਾ। ਉਹ ਮੁੱਕਰਨ ਦੀ ਕੋਸ਼ਿਸ਼ ਕਰਦਾ, ਪਰ ਪੁਲਿਸ ਵਾਲਿਆਂ ਨੂੰ ਜਦੋਂ ਇੱਥੋਂ ਤੱਕ ਸੁਰਾਗ ਮਿਲ ਗਿਆ ਸੀ, ਫਿਰ ਉਹ ਕਹਿੰਦੇ ਵੀ ਤੈਨੂੰ ਦੱਸਣਾ ਤਾਂ ਪਊਗਾ, ਵੀ ਨਹੀਂ ਅਸੀਂ ਆਪਦਾ ਜਿਹੜਾ ਹੈ ਨਾ ਢੰਗ ਆ ਉਹ ਅਪਣਾਵਾਂਗੇ। ਚਲੋ ਉਸ ਤੋਂ ਬਾਅਦ ਫਿਰ ਅਸ਼ੋਕ ਦੱਸਦਾ ਵੀ ਅਸਲ ਦੇ ਵਿੱਚ ਜਦੋਂ ਪ੍ਰੀਤੀ ਇੱਥੇ ਆਈ ਆ ਅਤੇ ਮੈਨੂੰ ਪਤਾ ਲੱਗਿਆ ਵੀ ਉਹਨੇ ਇੱਕ ਟੈਸਟ ਦੇਣਾ ਅਤੇ ਉਹ ਟੈਸਟ ਕਲੀਅਰ ਕਰਕੇ ਕੈਨੇਡਾ ਜਾਊਗੀ। ਮੈਂ ਸ਼ੁਰੂ ਤੋਂ ਹੀ ਕੈਨੇਡਾ ਜਾਣ ਦਾ ਸੁਪਨਾ ਵੇਖਿਆ ਸੀ, ਪਰ ਮੇਰਾ ਉਹ ਸੁਪਨਾ ਪੂਰਾ ਨਹੀਂ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਮੇਰਾ ਜਦੋਂ ਵਿਆਹ ਹੋ ਜਾਂਦਾ ਅਤੇ ਮੇਰੇ ਬੱਚੇ ਵੀ ਹੋ ਜਾਂਦੇ ਆ, ਵੀ ਫਿਰ ਮੈਂ ਕਿੱਥੋਂ ਕੈਨੇਡਾ ਜਾ ਸਕਦਾ ਸੀਗਾ। ਅਤੇ ਕਹਿੰਦਾ ਵੀ ਜਦੋਂ ਮੈਨੂੰ ਪਤਾ ਲੱਗਿਆ ਵੀ ਪ੍ਰੀਤੀ ਪੜ੍ਹਾਈ 'ਚ ਹੁਸ਼ਿਆਰ ਆ, ਤਾਂ ਕਹਿੰਦਾ ਵੀ ਮੈਂ ਤਾਂ ਉਹਦੇ ਨਾਲ ਕੈਨੇਡਾ ਜਾਣ ਵਾਸਤੇ ਹੀ ਉਹਦੇ ਨੇੜੇ ਆਇਆ ਸੀ, ਉਹਨੂੰ ਆਪਣੇ ਜਾਲ ਦੇ ਵਿੱਚ ਫਸਾਇਆ। ਫਿਰ ਜਦੋਂ ਉਹ ਜਨਵਰੀ 2022 ਦੇ ਵਿੱਚ ਕੈਨੇਡਾ ਜਾਂਦੀ ਆ ਅਤੇ ਜਾ ਕੇ ਕਹਿੰਦਾ ਵੀ ਉਹ ਵੀ ਹੁਣ ਕਹਿੰਦੀ ਹੁੰਦੀ ਆ ਵੀ ਮੇਰਾ ਤੁਹਾਡੇ ਬਿਨਾਂ ਜੀਅ ਨਹੀਂ ਲੱਗਦਾ। ਅਤੇ ਕਹਿੰਦਾ ਮੈਨੂੰ ਵੀ ਇਹ ਸੀ ਵੀ ਚੱਲ ਜੇ ਇਹ ਮੇਰੇ ਨਾਲ ਵਿਆਹ ਕਰਵਾ ਲੂਗੀ ਅਤੇ ਉਸ ਤੋਂ ਬਾਅਦ ਇਹ ਮੇਰੀ ਫਾਈਲ ਲਾ ਲੂਗੀ ਅਤੇ ਵੀ ਮੈਂ ਕੈਨੇਡਾ ਚਲਾ ਜਾਊਂਗਾ। ਕਹਿੰਦਾ ਵੀ ਫਿਰ ਮੈਂ ਉਹਨੂੰ ਬੁਲਾਇਆ, ਚਲੋ ਕਹਿੰਦਾ ਅਸੀਂ ਵਿਆਹ ਕਰਵਾਇਆ ਅਤੇ ਉਹਨੂੰ ਮੈਂ ਇੱਕ ਵਾਰ ਫਿਰ ਕੈਨੇਡਾ ਭੇਜ ਦਿੱਤਾ, ਪਰ ਕਹਿੰਦਾ ਉੱਥੇ ਜਾ ਕੇ ਉਹਦਾ ਜੀਅ ਨਾ ਲੱਗਿਆ ਅਤੇ ਉਹ ਕਹਿੰਦੀ ਵੀ ਮੈਂ ਨਹੀਂ ਅਸ਼ੋਕ ਤੇਰੇ ਬਿਨਾਂ ਰਹਿ ਸਕਦੀ। ਕਹਿੰਦਾ ਚਲੋ ਮੈਂ ਕਿਹਾ ਵੀ ਤੂੰ 2-3 ਮਹੀਨੇ ਦਾ ਵੇਟ ਕਰ, ਵੀ ਤੂੰ ਮੇਰੀ ਫਾਈਲ ਲਾ ਦੇ। ਕਹਿੰਦਾ ਉਹਨੇ 3 ਮਹੀਨਿਆਂ ਦੇ ਵਿੱਚ 3 ਵਾਰ ਮੇਰੀ ਫਾਈਲ ਲਾਈ, ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਮੇਰੀ ਜਿਹੜੀ ਫਾਈਲ ਆ ਉਹ ਰਿਜੈਕਟ ਹੋ ਜਾਂਦੀ ਸੀ, ਵੀਜ਼ਾ ਮੇਰਾ ਲੱਗਦਾ ਨਹੀਂ ਸੀ। ਫਿਰ ਕਹਿੰਦਾ ਉਸ ਤੋਂ ਬਾਅਦ ਜਿਹੜੀ ਪ੍ਰੀਤੀ ਆ ਉਹ ਮੈਨੂੰ ਬਿਨਾਂ ਦੱਸੇ ਇੰਡੀਆ ਆ ਜਾਂਦੀ ਆ ਅਤੇ ਇੰਡੀਆ ਆ ਕੇ ਮੇਰੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਆ। ਕਹਿੰਦਾ ਜਦੋਂ ਮੈਂ ਉਹਨੂੰ ਕਹਿ ਦਿੰਦਾ ਸੀਗਾ ਵੀ ਤੂੰ ਕੈਨੇਡਾ ਜਾ, ਉਹ ਕਹਿ ਦਿੰਦੀ ਸੀ ਵੀ ਮੈਂ ਨਹੀਂ ਵਾਪਸ ਜਾਣਾ, ਮੈਂ ਤਾਂ ਤੇਰੇ ਨਾਲ ਹੀ ਰਹਿਣਾ। ਕਹਿੰਦਾ ਵੀ ਮੈਂ ਤਾਂ ਫਸ ਗਿਆ ਸੀ ਬੁਰੀ ਤਰ੍ਹਾਂ, ਕਿਉਂਕਿ ਕਹਿੰਦਾ ਮੇਰੀ ਪਤਨੀ ਸੀ ਅਤੇ 2 ਬੱਚੇ ਸੀ, ਮੈਂ ਤਾਂ ਕੈਨੇਡਾ ਜਾਣ ਦਾ ਮਾਰਾ ਉਹਦੇ ਨਾਲ ਵਿਆਹ ਕਰਾਇਆ ਸੀਗਾ ਅਤੇ ਮੈਨੂੰ ਕੀ ਪਤਾ ਸੀ ਵੀ ਉਹ ਇੰਡੀਆ ਆ ਕੇ ਹੀ ਮੇਰੇ ਗਲ ਪੈ ਜੂਗੀ। ਅਤੇ ਕਹਿੰਦਾ ਵੀ ਮੈਂ ਆਪਦੇ ਪਰਿਵਾਰ ਤੋਂ ਇਹ ਗੱਲ ਕਿਵੇਂ ਲੁਕੋ ਸਕਦਾ ਸੀ।
ਕਹਿੰਦਾ ਪਹਿਲਾਂ ਪਹਿਲਾਂ ਸਾਡੇ 'ਚ ਸ਼ੁਰੂ 'ਚ ਵਧੀਆ ਪਿਆਰ ਸੀ, ਪਰ ਕਹਿੰਦਾ ਉਸ ਤੋਂ ਬਾਅਦ ਅਸੀਂ ਕਹਿੰਦਾ ਇੱਕ ਦੂਜੇ 'ਤੇ ਚਿੜਨ ਲੱਗੇ, ਸਾਡੀ ਲੜਾਈ ਹੋਣ ਲੱਗੀ, ਇੱਕ ਦੂਜੇ ਤੋਂ ਖਿਝਾਉਣ ਲੱਗ ਗਈ। ਅਸੀਂ ਕਹਿੰਦਾ ਅਕਸਰ ਲੜਦੇ ਰਹਿੰਦੇ, ਕਿਉਂਕਿ ਹੁਣ ਕਹਿੰਦਾ ਖਰਚੇ ਸੀਗੇ ਰੋਜ਼ ਦੇ ਨਵੇਂ, ਕੰਮ ਮੈਂ ਕੋਈ ਇੰਨਾ ਕਰਦਾ ਨਹੀਂ ਸੀ, ਜਿੰਨਾ ਕੁ ਮੈਂ ਕਰਦਾ ਸੀ ਓਨਾ ਕੁ ਮੈਨੂੰ ਮੇਰੇ ਪਰਿਵਾਰ ਨੂੰ ਵੀ ਚਾਹੀਦਾ ਸੀਗਾ ਖਰਚੇ ਵਾਸਤੇ। ਕਹਿੰਦਾ ਉਸ ਤੋਂ ਬਾਅਦ ਜਦੋਂ ਸਾਡੀ ਲੜਾਈ ਝਗੜੇ ਹੋਣ ਲੱਗੇ ਤੇ ਇੱਕ ਦਿਨ ਕਹਿੰਦਾ ਅਸੀਂ ਫਾਰਮ ਹਾਊਸ ਜਾ ਰਹੇ ਸੀ ਗੱਡੀ ਦੇ ਵਿੱਚ, ਰਸਤੇ ਦੇ ਵਿੱਚ ਜਾਂਦੇ ਜਾਂਦੇ ਕਹਿੰਦਾ ਸਾਡੀ ਲੜਾਈ ਹੋ ਗਈ। ਜਦੋਂ ਲੜਾਈ ਹੋਈ, ਕਹਿੰਦਾ ਮੈਨੂੰ ਇੰਨਾ ਗੁੱਸਾ ਆਇਆ ਵੀ ਮੈਂ ਆਪਣੀ ਰਿਵਾਲਵਰ ਕੱਢੀ ਤੇ ਉਹਦੀ ਖੋਪੜੀ ਦੇ ਵਿੱਚ ਮਾਰੀ, ਉੱਥੇ ਹੀ ਉਹਦੀ ਮੌਤ ਹੋ ਗਈ। ਕਹਿੰਦਾ ਮੈਂ ਲਿਜਾ ਕੇ ਉਵੇਂ ਗੱਡੀ ਸੀ ਜਿਹੜੀ ਉਹ ਫਾਰਮ ਹਾਊਸ ਦੇ ਵਿੱਚ ਲਾਤੀ ਤੇ ਉੱਥੇ ਕਬਰ ਦੇਤਾ। ਫਿਰ ਕਹਿੰਦਾ ਮੈਂ ਸੋਚਦਾ ਰਿਹਾ ਵੀ ਮੈਂ ਇਹਦੀ ਲਾਸ਼ ਦਾ ਕੀ ਕਰਾਂ। ਫਿਰ ਕਹਿੰਦਾ ਵੀ ਮੈਂ ਕਹਿੰਦਾ ਮੁੰਡੇ ਨੂੰ ਬੁਲਾਇਆ, ਕਿਸੇ ਨੂੰ ਮੁੰਡੇ ਨੂੰ ਬੁਲਾ ਕੇ ਲੇਬਰ ਬੁਲਾਈ, ਚਾਰ ਪੰਜ ਜਾਣੇ ਲੇਬਰ ਦੇ ਬੁਲਾ ਕੇ ਉਸੇ ਫਾਰਮ ਹਾਊਸ ਦੇ ਵਿੱਚ ਮੈਂ ਟੋਆ ਪਟਵਾਇਆ, 10 ਫੁੱਟ ਡੂੰਘਾ ਟੋਆ ਪਟਵਾ ਕੇ ਕਹਿੰਦਾ ਫਿਰ ਮੈਂ ਉਹਦੀ ਲਾਸ਼ ਸੀ ਉੱਥੇ ਹੀ ਦੱਬ ਦਿੱਤੀ। ਤੇ ਕਹਿੰਦਾ ਮੈਨੂੰ ਉਹਨਾਂ ਮੁੰਡਿਆਂ ਨੇ ਪੁੱਛਿਆ ਵੀ ਲੇਬਰ ਵਾਲਿਆਂ ਨੇ ਵੀ ਤੁਸੀਂ ਇੰਨਾ ਡੂੰਘਾ ਟੋਆ ਕੀ ਕਰਨਾ? ਕਹਿੰਦਾ ਚਲ ਉਹਨਾਂ ਨੂੰ ਤਾਂ ਮੈਂ ਕਿਸੇ ਤਰੀਕੇ ਵੀ ਪੈਸੇ ਪੂਸੇ ਦੇ ਕੇ ਭੇਜਤਾ। ਉਸ ਤੋਂ ਬਾਅਦ ਕਹਿੰਦਾ ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ ਸੀ ਵੀ ਜੇ ਕਹਿੰਦਾ ਪਹਿਲਾਂ ਮੇਰਾ ਉਹਦਾ ਫੋਨ ਮੇਰੇ ਕੋਲ ਸੀ, ਵੀ ਜਿੰਨਿਆਂ ਦੇ ਵੀ ਕੋਈ ਮੈਸੇਜ ਵਗੈਰਾ ਆਉਂਦੇ ਸੀ ਮੈਂ ਰਿਪਲਾਈ ਕਰ ਦਿੰਦਾ ਸੀ। ਹੁਣ ਕਹਿੰਦਾ ਮੈਂ ਕਿੰਨਾ ਕੁ ਚਿਰ ਇਹ ਗੱਲ ਹੈਂਡਲ ਕਰਦਾ। ਫਿਰ ਕਹਿੰਦਾ ਮੈਂ ਉਹਦਾ ਫੋਨ ਬੰਦ ਕਰਕੇ ਸੁੱਟਤਾ ਤੇ ਉਸ ਤੋਂ ਬਾਅਦ ਵੀ ਤੁਸੀਂ ਮੇਰੇ ਤੱਕ ਪਹੁੰਚ ਗਏ। ਕਹਿੰਦਾ ਮੈਨੂੰ ਇਹ ਸੀਗਾ ਵੀ ਮੈਂ ਕਦੇ ਨਹੀਂ ਫੜਿਆ ਜਾਊਂਗਾ, ਵੀ ਇਹੀ ਸਾਡੀ ਇੰਨੀ ਕੁ ਲਵ ਸਟੋਰੀ ਸੀ ਤੇ ਇਹੀ ਇਹਦਾ ਅੰਤ ਸੀ। ਫਿਰ ਉਸ ਤੋਂ ਬਾਅਦ ਉਹੀ ਪ੍ਰੀਤੀ ਦਾ ਪਿਓ ਧਾਹਾਂ ਮਾਰ ਮਾਰ ਕੇ ਰੋਂਦਾ ਤੇ ਫਿਰ ਉਹਦੇ ਰਿਸ਼ਤੇਦਾਰ ਤੇ ਪਰਿਵਾਰ ਵਾਲੇ ਕਹਿੰਦੇ ਕਿ ਜਦੋਂ ਕੁੜੀਆਂ ਹੁੰਦੀਆਂ ਨੇ ਤਾਂ ਮਾਪੇ ਇਸੇ ਕਰਕੇ ਸੋਗ ਕਰਦੇ ਆ ਵੀ ਹੋਰ ਕੁੜੀਆਂ ਕੋਈ ਰਾਤ ਨੂੰ ਉੱਠ ਕੇ ਨਹੀਂ ਖਾਂਦੀਆਂ, ਵੀ ਜੇ ਕੁੜੀਆਂ ਦਾ ਜਵਾਨੀ ਦੇ ਵਿੱਚ ਪੈਰ ਫਿਸਲ ਜੇ ਨਾ ਤਾਂ ਉਹਦਾ ਅੰਜਾਮ ਆ ਜਿਹੜਾ ਬਹੁਤ ਮਾੜਾ ਹੁੰਦਾ, ਵੀ ਨਾਲੇ ਤਾਂ ਉਹ ਮਾਂ ਪਿਓ ਦੀ ਇੱਜ਼ਤ ਨੂੰ ਤਾਰ-ਤਾਰ ਕਰਦੀਆਂ, ਨਾਲੇ ਬਹੁਤ ਵਾਰ ਆਪਣੀ ਮਤਲਬ ਜ਼ਿੰਦਗੀ ਤੋਂ ਵੀ ਹੱਥ ਧੋ ਦਿੰਦੀਆਂ ਨੇਗੀਆਂ। ਜੋ ਪ੍ਰੀਤੀ ਦੇ ਨਾਲ ਹੋਇਆ ਉਹ ਕਿਸੇ ਵੀ ਹੋਣਹਾਰ ਕੁੜੀ ਦੇ ਨਾਲ ਨਾ ਹੋਵੇ। ਉਹਦੇ ਲਈ ਸਾਨੂੰ ਆਪਣੇ ਬੱਚਿਆਂ ਲਈ ਇੰਨੀ ਕੁ ਮਤਲਬ ਕੌਂਸਲਿੰਗ ਕਰਨੀ ਚਾਹੀਦੀ ਆ, ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਆ ਕਿ ਬੱਚੇ ਨੂੰ ਜ਼ਿਆਦਾ ਮਤਲਬ ਕਿਸੇ ਦੇ ਨਾਲ ਕਹਿ ਲਓ ਇੰਟਰੈਕਸ਼ਨ ਨਹੀਂ ਕਰਨੀ ਦੇਣੀ ਚਾਹੀਦੀ। ਭਾਵੇਂ ਕਿ ਆਪਾਂ ਕਹਿ ਦਿੰਦੇ ਹਾਂ ਵੀ ਫਰੈਂਡ ਨੇ ਹੈ ਨਾ, ਫਰੈਂਡ ਸਰਕਲ ਆ, ਵੀ ਅੱਜ ਕੱਲ੍ਹ ਆਮ ਗੱਲ ਆ ਮੁੰਡੇ ਕੁੜੀਆਂ ਦਾ ਦੋਸਤ ਹੋਣਾ, ਪਰ ਇਹ ਗੱਲਾਂ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਦਾਗੀ ਕਰ ਰਹੀਆਂ ਨੇ, ਕਿਉਂਕਿ ਕਿਸੇ ਵੀ ਬੇਗਾਨੇ ਮਰਦ ਦੇ ਨਾਲ, ਬੇਗਾਨੇ ਮੁੰਡੇ ਦੇ ਨਾਲ ਕੁੜੀਆਂ ਦਾ ਜ਼ਿਆਦਾ ਘੁੰਮਣਾ ਫਿਰਨਾ ਤਾਂ ਉਹਨਾਂ ਦੀ ਨੇੜਤਾ ਵਧਾ ਦਿੰਦਾ ਤੇ ਫਿਰ ਇਹੋ ਜਿਹੇ ਰਿਸ਼ਤੇ ਆ ਜਿਹੜੇ ਉਹ ਪਣਪਦੇ ਆ। ਅੱਗੇ ਜਾ ਕੇ ਇਹਨਾਂ ਦਾ ਜੋ ਅੰਜਾਮ ਹੁੰਦਾ ਉਹ ਬਹੁਤ ਵਾਰ ਹੋਇਆ ਵੀ ਹੋਣਹਾਰ ਬੱਚੇ ਆ ਜਿਹੜੇ ਉਹਨਾਂ ਦੇ ਕਤਲ ਹੋ ਜਾਂਦੇ ਆ ਜਾਂ ਉਹਨਾਂ ਨੂੰ ਸੁਸਾਈਡ ਕਰਨਾ ਪੈਂਦਾ।
ਤੇ ਫਿਰ ਪ੍ਰੀਤੀ ਦੀ ਮਾਸੀ ਵੀ ਪਛਤਾਉਂਦੀ ਆ ਕਿ ਮੈਂ ਪ੍ਰੀਤੀ ਨੂੰ ਕਿਉਂ ਬੁਲਾਇਆ, ਤੁਸੀਂ ਉੱਥੇ ਰਹਿ ਕੇ ਹੀ ਉਹਦੀ ਪੜ੍ਹਾਈ ਕਰਵਾ ਦਿੰਦੇ। ਤੇ ਪ੍ਰੀਤੀ ਦਾ ਪਿਓ ਵੀ ਇਹੀ ਸੋਚਦਾ ਤੇ ਉਹ ਆਪਣੀ ਮ੍ਰਿਤਕ ਧੀ ਨੂੰ ਇਹੀ ਕਹਿੰਦਾ ਵੀ ਧੀਏ, ਜੇ ਤੂੰ ਇੰਨਾ ਵੱਡਾ ਕਲੰਕ ਲਗਾਉਣਾ ਸੀ ਤਾਂ ਤੈਨੂੰ ਇੰਨਾ ਮਤਲਬ ਤੇਰੇ 'ਚ ਕੁਦਰਤ ਵੱਲੋਂ ਹੀ ਇੰਨੀ, ਹੈ ਨਾ, ਤੂੰ ਗੋਡ ਗਿਫਟਡ ਸੀ, ਵੀ ਤੂੰ ਇੰਨੀ ਇੰਟੈਲੀਜੈਂਟ ਸੀ, ਵੀ ਤੇਰੀ ਇੰਨੀ ਇੰਟੈਲੀਜੈਂਸੀ ਦਾ ਕੀ ਫਾਇਦਾ ਹੋਇਆ ਵੀ ਤੂੰ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠੀ। ਫਿਰ ਪੁਲਿਸ ਆ ਜਿਹੜੀ ਮਾਮਲਾ ਦਰਜ ਕਰਕੇ ਅਸ਼ੋਕ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੰਦੀ ਆ ਤੇ ਉਸ ਫਾਰਮ ਹਾਊਸ ਦੀ ਖੁਦਾਈ ਕਰਾ ਕੇ ਫਿਰ ਉਹਦਾ ਜਿਹੜਾ ਕੰਕਾਲ ਹੈਗਾ ਪ੍ਰੀਤੀ ਦਾ, ਉਹ ਕੱਢਿਆ ਜਾਂਦਾ। ਤੇ ਉਸ ਕੰਕਾਲ ਦਾ ਜਦੋਂ ਪੋਸਟਮਾਰਟਮ ਕੀਤਾ ਜਾਂਦਾ ਤੇ ਇਹ ਗੱਲ ਕਲੀਅਰ ਹੋ ਜਾਂਦੀ ਆ ਵੀ ਜਿਹੜੀ ਉਹਦੀ ਖੋਪੜੀ ਦੇ ਵਿੱਚ ਗੋਲੀ ਦਾ ਨਿਸ਼ਾਨ ਆ, ਉਹ ਗੋਲੀ ਅਸ਼ੋਕ ਦੇ ਰਿਵਾਲਵਰ ਤੋਂ ਹੀ ਚੱਲੀ ਹੁੰਦੀ ਆ, ਕਿਉਂਕਿ ਕੋਰਟ ਦੇ ਵਿੱਚ ਸਾਰੇ ਪ੍ਰੂਫ ਆ ਜਿਹੜੇ ਪੇਸ਼ ਕਰਨੇ ਪੈਂਦੇ ਆ। ਤੇ ਦੇਖੋ, ਇੱਕ ਕੁੜੀ ਨੇ ਵੀ ਜਵਾਨੀ ਦੇ ਵਿੱਚ, ਚੜ੍ਹੀ ਜਵਾਨੀ ਦੇ ਵਿੱਚ ਇਹੋ ਜਿਹੀ ਗਲਤੀ ਕੀਤੀ ਕਿ ਉਹ ਆਪਣੀ ਸਾਰੀ ਜਿਹੜੀ ਜ਼ਿੰਦਗੀ ਦੀ ਸੀਗੀ ਮਿਹਨਤ, ਉਹਨੇ ਕਮਾਈ, ਇੱਜ਼ਤ ਕਮਾਈ, ਉਹ ਮਿੰਟਾਂ 'ਚ ਤਾਰ-ਤਾਰ ਹੋ ਗਈ ਤੇ ਨਾਲੇ ਉਹ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੀ। ਇਹ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਜਾਂ ਕਿਸੇ ਦੀ ਇੱਜ਼ਤ ਨੂੰ ਤਾਰ-ਤਾਰ ਕਰਨਾ ਨਹੀਂ, ਬਲਕਿ ਇਹੋ ਜਿਹੀਆਂ ਘਟਨਾਵਾਂ ਸਾਨੂੰ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰਦੀਆਂ ਨੇ ਤੇ ਸਾਨੂੰ ਸਿੱਖਿਆ ਦੇ ਕੇ ਜਾਂਦੀਆਂ ਨੇ ਕਿ ਐਜ਼ ਆ ਪੇਰੈਂਟਸ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਹੈਂਡਲ ਕਰ ਸਕਦੇ ਹਾਂ। ਹੁਣ ਆਪਾਂ ਜਾਂਦੇ ਜਾਂਦੇ ਤੁਹਾਡੇ ਨਾਲ ਕੱਲ੍ਹ ਵਾਲੀ ਜਿਹੜੀ ਆਪਣੀ ਕ੍ਰਾਈਮ ਸਟੋਰੀ ਸੀ, ਉਹਦੇ ਕਮੈਂਟ ਸਾਂਝੇ ਕਰਦੇ ਹਾਂ। ਪਹਿਲਾਂ ਵਾਲੀ ਕ੍ਰਾਈਮ ਸਟੋਰੀ ਜੋ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਹਦੇ ਜੋ ਕਮੈਂਟ ਨੇ, ਪਹਿਲਾ ਕਮੈਂਟ ਹੈ ਗੁਰਜੰਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਇਹ ਗੁਰਜੰਟ ਸਿੰਘ ਜੀ ਆਪਣੇ ਕਾਫੀ ਪੁਰਾਣੇ ਸਬਸਕ੍ਰਾਈਬਰ ਨੇ। ਵਿੱਚ ਦੀ ਇਹ ਆਪਣੇ ਚੈਨਲ ਤੇ ਆਉਣੋਂ ਹਟ ਗਏ ਸੀ, ਕਹਿ ਲਓ ਬਿਜੀ ਹੋ ਗਏ ਸੀ ਜਾਂ ਇਹਨਾਂ ਦਾ ਮਤਲਬ ਕਮੈਂਟ ਨਹੀਂ ਆਉਂਦਾ ਸੀ। ਅੱਜ ਕਾਫੀ ਦੇਰ ਬਾਅਦ ਇਹਨਾਂ ਦਾ ਕਮੈਂਟ ਆਇਆਗਾ। ਅੱਗੇ ਅਵਤਾਰ ਕੌਰ, ਬਹੁਤ ਹੀ ਦੁਖਦਾਇਕ ਸਟੋਰੀ। ਇਹ ਮੇਰੀ ਭੈਣ ਅਵਤਾਰ ਕੌਰ ਕੈਨੇਡਾ ਤੋਂ ਨੇ। ਇਹ ਆਪਣੇ ਨਾਲ ਪਿਛਲੇ ਦਿਨਾਂ ਦੇ ਵਿੱਚ ਜੁੜੇ ਆ ਤੇ ਲਗਾਤਾਰ ਆਪਣੇ ਚੈਨਲਾਂ ਨਾਲ ਜੁੜੇ ਹੋਏ ਨੇ। ਅੱਗੇ ਸੁਰਜੀਤ ਸਿੰਘ, ਸੱਚੀ ਘਟਨਾ। ਅੱਗੇ ਸੁੱਖਾ ਸਿੰਘ ਸਰਾਰੀ, story very nice dear sister ਜੀ, ਗੋਡ ਬਲੈਸ you. ਅੱਗੇ ਪ੍ਰਗਟ ਸਿੰਘ ਜੀ, ਦੀਦੀ ਜੀ ਗੁਰਮੀਤ ਮਖੂ ਤੋਂ, ਬਹੁਤ ਸੋਹਣੀ ਕਹਾਣੀ। ਅੱਗੇ ਕੁਲਵੰਤ ਸਿੰਘ ਜੀ, ਵੈਰੀ ਨਾਈਸ ਮੈਡਮ ਜੀ ਸਟੋਰੀ। ਅੱਗੇ ਕਰਨੈਲ ਸੈਣੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਕਸ਼ਮੀਰ ਖੱਖ ਜੀ, ਵੈਰੀ ਨਾਈਸ ਸਟੋਰੀ। ਅੱਗੇ ਨਰਿੰਦਰ ਕੌਰ, ਨਾਈਸ ਸਟੋਰੀ, ਇੱਕ ਮਾਂ ਹੀ ਆਪਣੀ ਧੀ ਦੀ ਕਾਤਲ ਬਣ ਗਈ। ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ ਜੀ, ਦੁਨੀਆ ਮਰਨ ਤੇ ਆਈ ਹੋਈ ਆ, ਔਰਤ ਹੀ ਔਰਤ ਦੀ ਦੁਸ਼ਮਣ ਬਣੀ ਹੋਈ ਹੈ, ਲੱਖ ਲਾਹਨਤ ਹੈ ਇੱਦਾਂ ਦੀ ਮਾਂ ਨੂੰ।
ਅੱਗੇ doctor Ajaib Singh Gharat, wife Rajdeep Kaur, good story sister ਜੀ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਤੇ ਅੱਗੇ ਹਰਦੇਵ ਸਿੰਘ ਜੀ, ਵੈਰੀ ਸੈਡ ਨਿਊਜ਼। ਅੱਗੇ ਮਨਪ੍ਰੀਤ kahaniya, ਮਾਂ ਇੱਦਾਂ ਦੀ ਤਾਂ ਨਾ ਹੀ ਹੋਵੇ। ਅੱਗੇ ਜਗਦੀਸ਼ ਕੁਮਾਰ ਜੀ, ਬਹੁਤ ਹੀ ਘਟੀਆ ਹਰਕਤ ਕੀਤੀ ਗਈ ਹੈ, ਮੁਲਜ਼ਮਾਂ ਨੂੰ ਬਹੁਤ ਸਖਤ ਸਜ਼ਾ ਦੇਣੀ ਚਾਹੀਦੀ ਹੈ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇਵੇ। ਅੱਗੇ ਕੁਲਵਿੰਦਰ ਸਿੰਘ ਜੀ, ਬਹੁਤ ਬੁਰੀ ਘਟਨਾ। ਅੱਗੇ ਮੇਰੀ ਭੈਣ ਪ੍ਰਭਨੂਰ ਗਿੱਲ, ਇਹਨਾਂ ਨੇ ਇਮੋਜੀ ਭੇਜੇ ਨੇ। ਤੇ ਅੱਗੇ ਬਨੀਤਾ ਰਾਣੀ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਚੈਨਲ ਨੂੰ Support ਕਰਨ ਲਈ ਅਤੇ ਆਪਣੀਆਂ ਘਟਨਾਵਾਂ ਤੇ ਕਹਾਣੀਆਂ ਨੂੰ ਪਿਆਰ ਦੇਣ ਲਈ। ਹਾਜ਼ਰ ਹੋਵਾਂਗੇ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।